ਮੇਰਾ ਨਾਮ ਸੰਨੀ ਪੁਰਖਾਦ ਹਾਂ ਕੀ ਮਾਮਲਾ ਕਰੋ ਮਾਮਲਾ ਜੀ ਜਗ੍ਹਾ ਦਾ ਮਾਮਲਾ ਹੈ ਤੇ ਜਿਹੜੀ ਜਗ੍ਹਾ ਵਾ ਉਹ ਗਲੀ ਚਾ ਸਾਡੀ ਨੇ ਦੁਕਾਨੇ ਪਹਿਲੇ ਉਹ ਤੋੜੀ ਆ ਸਾਨੂੰ ਇਹ ਕਹਿੰਦਾ ਕਿ ਪਿੱਛੇ ਬਣਾ ਕੇ ਦਊਗਾ ਮੈਂ ਇਹ ਬਿੱਲੂ ਅਨੇ ਗੇ ਰੱਖੋ ਖਾਨੇ ਬਾਅਦ ਇਹਨੇ ਆਪਣਾ ਸ਼ਾਇਦ ਦੁਕਾਨ ਪਾ ਕੇ ਉਹ ਜਗ੍ਹਾ ਸਾਨੂੰ ਬਣਾ ਕੇ ਨਹੀਂ ਦਿੱਤੀ ਪਿੱਛੇ ਥੋੜੀ ਹੋਰ ਜਗ੍ਹਾ ਵਾ ਉਥੇ ਕਿਹਾ ਮੈਂ ਦੁਕਾਨ ਪਾ ਕੇ ਦਵਾਂਗਾ ਠੀਕ ਜੀ ਤੇ ਬਾਅਦੋ ਜੀ ਇਹਨੇ ਜਗ੍ਹਾ ਸਾਨੂੰ ਦੁਕਾਨ ਬਣਾ ਕੇ ਨਹੀਂ ਦਿੱਤੀ ਇਹ ਬਾਅਦ ਚ ਗੋਲੀ ਸਕੇ ਅੰਦਰ ਚਲ ਗਿਆ ਬਾਅਦ ਇਹਨੇ ਆਪਣੇ ਉਹ ਥੋੜੇ ਮੁੰਡੇ ਭੇਜ ਕੇ ਤੇ ਉਹ ਥੋੜੀ ਕੰਦ ਕੀਤੀ ਹੈ ਇਹ ਮੇਰੇ ਭਤੀਜੇ ਨੇ ਸਮੀਰ ਨੇ ਤੋੜਤੀ ਦੋ ਚਾਰ ਵਾਰ ਹੀ ਜੇ ਇਹਨੇ ਫੇਰ ਸਾਡੇ ਤੇ ਉੱਥੇ ਮੁੰਡੇ ਤੇ ਵਾਰ ਕਰਾਇਆ ਉਹਦੇ ਤੇ ਤੇਜ਼ ਹਥਿਆਰਾਂ ਨਾਲ ਦਾਤਰ ਕ੍ਰਪਾਨਾਂ ਨਾਲ ਤੇ ਪਿਸਟਨ ਪੁਸਟਨ ਵੀ ਇੰਨਾ ਕੋ ਹੈਗੇ ਸੀ ਉਦੋਂ ਉਦੋਂ ਵੀ ਆਪਾਂ ਇਹਦੇ ਤੇ ਐਫਆਰ ਦਰਜ ਕਰਾਈ ਸੀ ਅਤੇ ਸੀ ਡਿਵੀਜ਼ਨ ਥਾਣੇ 'ਚ ਜੀ ਵੇ ਬਾਅਦ ਉਹ ਕੁਝ ਟਾਈਮ ਪਾ ਕੇ ਉਹ ਗੱਲ ਠੰਡੀ ਹੋ ਗਈ ਉਸ ਤੋਂ ਬਾਅਦ ਇਹਨੇ ਸਾਡੇ ਘਰ ਦੇ ਸਾਰੇ ਪਰਿਵਾਰ ਤੇ ਪਰਚਾ ਕਰਾਤਾ ਕਿ ਜੀ ਚੋਰ ਐ ਇਹਨੇ ਸਾਡੇ ਮੋਬਾਈਲ ਚੋਰੀ ਕੀਤੇ ਆ 1.5 ਲੱਖ ਰੁਪਏ ਸਾਡਾ ਚੋਰੀ ਕਰ ਲਿਆ ਤੇ 23 ਤਰੀਕ ਨੂੰ ਜੀ ਆਪਣਾ ਰੋਰੇ ਦੁਕਾਨ 'ਚ ਬੁਲਾ ਕੇ ਸਾਡੇ ਨਾਲ ਕਈ ਜਣੇ ਪ੍ਰਧਾਨ ਆ ਰਾਜੂ ਨੇ ਵਿੱਚ ਬਹਿ ਕੇ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ ਜਾਓ ਕੋਈ ਗੱਲ ਨਹੀਂ ਇਨਾ ਬਹਿ ਕੇ ਗੱਲ ਕਰ ਲੈਣਾ ਇਹ ਬਾਹਰ ਨਿਕਲਿਆ ਇਹਨੇ ਆਪਣੇ ਭਰਾ ਨੀਕੇਤ ਨੂੰ ਕਿਹਾ ਕਿ ਜਾ ਮੇਰਾ ਪਿਸਤਲ ਲੈ ਕੇ ਆ ਉਹ ਪਿਸਤਲ ਲੈ ਚਲ ਗਿਆ ਜੇ ਘਰੋਂ ਤੇ ਮੇਰੇ ਭਰਾ ਦੋਨੇ ਬਾਹਰ ਹੀ ਮੈਂ ਘਰ ਆ ਗਿਆ ਸੀ ਮੈਂ ਜਦੋਂ ਘਰ ਆ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹਨੇ ਮੁੰਡੇ ਪਵਾਤੇ ਹਨ ਨੀਕੇਤ ਖੋਖਰ ਹੀ ਆਪਣਾ ਬਿਲੂ ਹੀ ਜੇ ਜੋਬਨ ਗੇਲੀ ਹੀ ਪੌਣ ਹੀ ਉਰਫ ਪੰਬ ਹੋਰੀ ਪੰਜ ਸੱਤ 10 ਮੁੰਡੇ ਗਏ ਜੇ ਇਹਨਾਂ ਨੇ ਮੇਰੇ ਭਰਾ ਨੂੰ ਫੜਿਆ ਮੈਂ ਜਾ ਕੇ ਛਡਾਇਆ ਉਧਰੋਂ ਪ੍ਰਵੀਨ ਆਈ ਆ ਇਹਦੀ ਮਾਂ ਉਹ ਲਲਕਾਰੇ ਮਾਰਦੀ ਇਹ ਹੈ ਕਿ ਫੜੋ ਇਹਨਾਂ ਨੂੰ ਵੜ ਦੋ ਅੱਜ ਜੋ ਕੁਝ ਹੋਊਗਾ ਵੇਖੀ ਜਾਊਗੀ ਪੈਸੇ ਲਾ ਕੇ ਅਸੀਂ ਪੁੱਸ ਨੂੰ ਪੈਸੇ ਭਰ ਕੇ ਤੇ ਬਾਹਰ ਆ ਜਾਾਂਗੇ ਮੇਰੀ ਜਨਾਨੀ ਦੇ ਵੀ ਇਹਨੇ ਬਿੱਲੂ ਨੇ ਭਤੀਜੀ ਮੇਰੀ ਛੋਟੀ ਆ ਉਹਦੇ ਵੀ ਦਾਤਰ ਆਪਣਾ ਆ ਕੇ ਹੀ ਮਾਰਨ ਲੱਗਾ ਸੀ ਜੇ ਮੇਰੀ ਜਨਾਨੀ ਨੇ ਵੰਦਨਾ ਨੇ ਨੂੰ ਫੜਿਆ ਇਹਨਾਂ ਨੇ ਉਹਦੇ ਹੱਥੀ ਤੇ ਆ ਉਹਨੂੰ ਗਾਲੀ ਗਲੋਚ ਵੀ ਕੱਢਿਆ ਉਹਦੇ ਕਈ ਵੀ ਸਿਰ ਤੇ ਮਾਰੀਆ ਮੇਰੇ ਵੀ ਇਹਨੇ ਹੱਥ ਤੇ ਕਈ ਮਾਰੀਆ ਤੇ ਮੇਰਾ ਵੀ ਹੱਥ ਫ੍ਰੈਕਚਰ ਹੋਇਆ ਜਾ ਜੇ ਤੇ ਹਾਂਜੀ ਕੰਪਲੀਟ ਕੀਤੀ ਜੇ ਰਾਮਬਾਲ ਥਾਣੇ 'ਚ ਕੰਪਲੀਟ ਕੀਤੀ ਜੇ ਇਹਨਾਂ ਕੋ ਹਥਿਆਰ ਵੀ ਸੀ ਜੇ ਜੋਬਨ ਗਿੱਲ ਨੇ ਆਪਣੇ ਡੱਬ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਪਰ ਦਰ ਕੇ ਪਿੱਛੇ ਹੋ ਗਏ ਨੇ ਡੱਬ 'ਚ ਹੀ ਲਾਈ ਰੱਖਿਆ ਜੇ ਉਹ ਸੀਸੀਟੀਵੀ ਕੈਮਰੇ ਵਿੱਚ ਇਹਦੀ ਸਾਫ ਫੋਟੋ ਆਂਦੀ ਐ ਇਹ ਬਾਅਦ ਚੋਂ ਜੀ ਭੱਜ ਕੇ ਤੇ ਪਰਲੇ ਪਾਸੇ ਗਏ ਸਾਡੇ ਬੱਚੇ ਵੀ ਇਹਦੇ ਕੋਲ ਡਰਦੇ ਆ ਕਿ ਸਾਡੇ ਘਰ ਤੈਹ ਜਾਂਦਾ ਵਾ ਜਦੋਂ ਮਰਜ਼ੀ ਉੱਥੇ ਗਾਲਾਂ ਕੱਢਦਾ ਵਾ ਕਿ ਅਸੀਂ ਇਹਨਾਂ ਨੂੰ ਮਾਰ ਦੇਣਾ ਵਾ ਕੋਈ ਕਹੀਂ ਸਾਡੇ ਆ ਕੀ ਵਿਗਾੜ ਲੈਣਗੇ ਤੇ ਇਹਨੇ ਜੀ ਅਸੀਂ ਇੱਥੇ ਐਤਵਾਰ ਨੂੰ ਜੀ ਇਹਨੇ ਬਾਅਦ ਚ ਸ਼ਾਮੀ ਜਦੋਂ ਜੇ ਸ਼ਾਮੀ ਅਸੀਂ ਇੱਥੇ ਗੁਰਦਵਾਰਾ ਦਾ ਸਥਾਨ ਲਈ ਜੇ ਇਹਨੇ ਮਗਰੋਂ ਆਪਣੇ ਮੁੰਡੇ ਭੇਜ ਕੇ ਆਪਣਾ ਘਰ ਘੁਰ ਤੜਵਾ ਲਿਆ ਤੜਵਾ ਕੇ ਤੇ ਸਾਡੇ ਦੇ ਨਾਂ ਤੇ ਉੱਤੇ ਝੂਠਾ ਪਰਚਾ ਲਾਈ ਜਾਂਦੇ ਆ ਕਿ ਇਹਨਾਂ ਨੇ ਮੁੰਡੇ ਭੇਜਿਆ ਜਦ ਕਿ ਸਾਨੂੰ ਪਤਾ ਨਹੀਂ ਇੱਥੇ ਇਹੋ ਸਾ ਵੀ ਆਏ ਉਹਨਾਂ ਨੇ ਸਾਨੂੰ ਇੱਥੇ ਸਾਡੀ ਵੀਡੀਓ ਬਣਾ ਕੇ ਗੁਰਨਾਣਕ ਹਸਪਤਾਲ 'ਚ ਲੈ ਗਏ ਆ ਅਸੀਂ ਇੱਥੇ ਗਏ ਜੀ ਇਹ ਜਾਣ ਕੇ ਸਾਡੇ ਤੇ ਝੂਠਾ ਪਰਚਾ ਪਾਈ ਜਾਂਦਾ ਵਾ ਕਿ ਮੇਰੇ ਘਰ ਦੀ ਤੋੜ ਭਾਣ ਇਹਨਾਂ ਨੇ ਕੀ ਕੀਤੀ ਅਸੀਂ ਸਰ ਇਨਸਾਫ ਚਾਹੁੰਦੇ ਆ ਕਿ ਸਾਡਾ ਦੇ ਕੋ ਇਨਸਾਫ ਹੋਵੇ ਸਾਡਾ ਨਾਲ ਕੋਈ ਲੈਣ ਦੇ ਨਹੀਂ ਜੀ ਹਗਾ ਅਹੀਂ ਕਹਿੰਦੇ ਆ ਕਿ ਇਹਦੇ ਤੇ ਕਾਰਵਾਈ ਪੂਰੀ ਕੀਤੀ ਜਾਏ ਇਹਦੇ ਕੋ ਹਥਿਆਰ ਵੀ ਆ 2 ਨੰਬਰ ਦੇ ਹਥਿਆਰ ਲੈ ਫਿਰਦਾ ਵਾ ਗੁੰਡੇ ਲਈ ਫਿਰਦਾ ਨਾਲੇ ਜਦੋਂ ਮਰਜ਼ੀ ਆ ਕੇ ਜੀ ਇੱਥੇ ਬਹਿ ਜਾਂਦਾ ਵਾ ਲੋਕਾਂ ਦੀ ਜਗਾ ਜ਼ਮੀਨਾਂ ਦੇ ਕਬਜ਼ੇ ਕਰਦਾ ਅਹੀਂ ਕਹਿੰਦੇ ਸਾਨੂੰ ਇਹਨੂੰ ਇਹਦੇ ਕੋ ਬਚਾਇਆ ਜਾਵੇ ਹਾਂਜੀ ਸਾਨੂੰ ਖਤਰਾ ਜੀ ਪੂਰਾ ਖਤਰਾ ਹੈ ਇਰ ਤੋਂ ਜਦੋਂ ਮਰਜ਼ੀ ਇਹਦੀ ਮਾਲ ਲਲਕਾਰਾ ਮਾਰ ਜਾਂਦੀ ਆ ਕੋਈ ਨਹੀਂ ਦੇਖ ਲਾਂਗੇ ਜੀ ਮਾਰ ਦਾਂਗੇ ਗੋਲੀ ਮਾਰ ਦਾਂਗੇ ਅਨੁਕੀ ਕਿਹੜਾ ਚੈਲੋ ਝਗੜਾ ਇਹਦਾ ਵਾਹ ਤੇ ਇਹ ਕਿਹਦੀ ਸਕਾਰ ਹੋਇਆ ਵਾ ਇਹ ਝਗੜਾ ਜਗਾ ਜਗਾ ਕਰਕੇ ਹੋਇਆ ਵਾ ਜਦ ਬਿੱਲੂ ਆਇਆ ਬਿੱਲੂ ਨੇ ਮੇਰੇ ਗੇਟਸ ਕੋਲ ਭਾਜੀ ਨੂੰ ਇਕੱਲੇ ਨੂੰ ਬੰਦੇ ਖਵਾ ਤੇ ਮੇਰੇ ਅੰਦਰ ਬੈਠੀ ਨੂੰ ਬਾਹਰ ਰੋਲੇ ਦੀ ਆਵਾਜ਼ੇ ਪ੍ਰਵੀਨ ਲਲਕਾਰੇ ਮਾਰਦੀ ਆ ਰਹੀ ਸੀ ਇਹਨਾਂ ਨੂੰ ਫੜ ਲਓ ਇਹਨਾਂ ਦਾ ਅੱਜ ਕੋਈ ਬੰਗਾ ਨਹੀਂ ਛੱਡਣਾ ਜਦ ਮੈਂ ਵਿੱਚ ਪਈ ਤੇ ਪ੍ਰਵੀਨ ਨੇ ਆਪਣੇ ਮੁੰਡੇ ਨੂੰ ਕਹਿ ਕੇ ਮੇਰੇ ਦੇ ਵੀ ਕਈ ਮਰਵਾ ਦਿੱਤੀ ਕਿ ਇਹਦਾ ਵੀ ਸਿਰ ਨੂੰ ਪਾੜ ਦੋ ਦੇਖੀ ਜੋ ਬਾਅਦ ਵਿੱਚ బిల్ బాబ సితరా ਜਿਹੜੇ ਜੀ ਦੋ ਪਾਰਟੀਆਂ ਜਿਹੜੀਆਂ ਸੈਨਪੁਰਾ ਚਾਉਂਦੀਆਂ ਰੈਣ ਵਾਲੀਆਂ ਅੰਡੇ ਗਵਾਂਡੀ ਨੇ ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮਲਾਲ ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸੱਟਾਂ ਲੱਗੀਆਂ ਸੀ ਜਿੱਥੇ ਸੰਨੀ ਦੇ ਬਿਆਨ ਜਿਹੜਾ ਦਰਜ ਕਰਕੇ ਮੁਕੱਦਮਾ ਨੰਬਰ 98/24 ਅੰਡਰ ਸੈਕਸ਼ਨ 323 341 506 148 194 ਆਈਪੀਸੀ थाना ਏ ਡਿਵੀਜ਼ਨ ਅੰਮ੍ਰਿਤਸਰ ਵਿੱਚ ਜਿਹੜਾ ਰਜਿਸਟਰ ਕੀਤਾ ਗਿਆ ਇਸੇ ਤਰ੍ਹਾਂ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜਾਰ ਮੁਸੀਬ ਵੱਲੋਂ ਦਰਖਾਸਤ ਮਸੂਲ ਹੋਈ ਸੀ ਤੇ ਸੰਨੀ ਢੇਰ ਵੱਲੋਂ ਜਿਹੜੇ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਹੈ ਜਿਸ ਜਿਹੜਾ ਕ੍ਰਾਸ ਕੇਸ ਜਿਹੜਾ ਆ ਅਦੀਨ ਤਾਰਾ 427 422 ਦਾ 148 190 ਆਈਪੀਸੀ ਜਿਹੜਾ ਦਰਜ ਰਜਿਸਟਰੀ ਕੀਤਾ ਗਿਆ ਤੇ ਇਹ ਦੋਵਾਂ ਨਾਲ ਦੀ ਜਿਹੜੀ ਢੁਗਾਈ ਨਾਲ ਜਿਹੜੀ ਤਫ਼ਤੀਸ਼ ਜਿਹੜੀ ਕੀਤੀ ਜਾ ਰਹੀ ਹੈ ਝਗੜੇ ਦਾ ਇਹਨਾਂ ਦਾ ਆਪਸੀ ਪਹਿਲਾਂ ਵੀ ਦੋਨਾਂ ਪਾਰਟੀਆਂ ਦੇ ਮੰਦਰ ਦੇ ਨਾਲ ਲੱਗਦੀ ਜਗ੍ਹਾ ਨੂੰ ਲੈ ਕੇ ਦੁਕਾਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ ਵੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਉਸੇ ਦੀ ਵਾਸਤੇ ਜਿਹੜੇ ਆ ਬਹੁਤ ਬਾਰ ਵਿਅਕਤੀਆਂ ਨੇ ਇਹਨਾਂ ਦਾ ਬੈਠ ਬਿਠਾ ਕੇ ਆਉਣ ਲਈ ਰਾਜਨਾਵਲੇ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ ਜਿੱਥੇ ਇਹਨਾਂ ਦਾ ਗੱਲ ਸਿਰੇ ਨਹੀਂ ਲੱਗੀ ਤਾਂ ਦੋਨੋਂ ਪਾਰਟੀਆਂ ਉੱਥੋ-ਉੱਥੇ ਆ ਆ ਗਈਆਂ ਜਿਸ ਤੋਂ ਬਾਅਦ ਜਿਹੜਾ ਰਜੀਵ ਕੋਖਰ ਨੇ ਆ ਕੇ ਜਿਹੜਾ ਰਸਤਾ ਰੋਕ ਕੇ ਜਿਹੜਾ ਕਾਦਰ ਨੂੰ ਜਿਹੜਾ ਉੱਥੇ ਕੁੱਟਮਾਰ ਦੀ ਕੀਤੀ ਤੇ ਦੂਜੀ ਪਾਰਟੀ ਦੇ ਸੱਟਾਂ ਮਾਰੀਆਂ ਸੀ ਇਹ ਤੇਰਾ ਮੁਕੱਦਮਾ ਦਰਜ ਨਹੀਂ ਫਿਲਹਾਲ ਜੇ ਕੋਈ ਰੈਸਟਰੀ ਹੈ ਤੁਸੀਂ ਜੇ ਫੀਡ ਕਰ ਰਹੇ ਐਮ ਐਲ ਆਰ ਰਿਪੋਰਟ ਐਮ ਐਲ ਆਰ ਰਿਪੋਰਟ ਜੇ ਵੇਟਿਡ ਨੇ ਐਮ ਐਲ ਆਰ ਰਿਪੋਰਟ ਆਉਣ ਤੇ ਜਿਹੜੀ ਵੀ ਉਹਦੇ ਚ ਬਣਦੀਆਂ ਸੱਟਾਂ ਜਿਹੜੀਆਂ ਇੰਜਰੀਜ਼ ਆਉਣਗੀਆਂ ਉਹਦੇ ਅਕੋਰਡਿੰਗ ਜਿਹੜਾ ਵਾਧਾ ਜਰੂਰ ਕੀਤਾ ਜਾਵੇਗਾ